ਕੰਮ ਧੰਦੇ ਕਦੀ ਮੁੱਕਦੇ ਨਹੀਂ, ਪਰ ਰੁਕ ਜਾਂਦੇ ਦਿਲ ਧੜਕਣ ਤੋਂ। ਆਪਣੇ ਆਪ ਨੂੰ ਰੋਕੀ ਨਾ ਕਦੀ ਉਸ ਤੇ ਪੈਸੇ ਖਰਚਣ ਤੋਂ। ਇੱਕ ਵਾਰੀ ਉਹਨੂੰ ਕਹਿ ਦੇ ਛੁੱਟੀ ਝਾੜੂ ਪੋਚੇ ਬਰਤਨ ਤੋਂ। ਦੱਸੀ ਉਸ ਨਾਲ ਤੇਰਾ ਰਿਸ਼ਤਾ ਜਿਵੇਂ ਨਹੁੰ ਤੇ ਮਾਸ ਹੈ। ਚੌਵੀ ਘੰਟਿਆਂ ਚੋਂ ਇੱਕ ਵਾਰੀ ਉਹਨੂੰ ਦੱਸੀ ਕਿ ਉਹ ਖਾਸ ਹੈ। ਜਿਵੇਂ ਬੱਚਾ ਦੇਖੇ ਤਾਰਾ, ਉਹਨੂੰ ਦੇਖਣਾ ਤੂੰ ਹੈਰਾਨ ਹੋ ਕੇ। ਦਿਲ ਨੂੰ ਪੜਨ ਦੀ ਕਰਨੀ ਕੋਸ਼ਿਸ਼ ਪੂਰਾ ਅੰਤਰ ਧਿਆਨ ਹੋ ਕੇ। ਸਮਾਈਲ ਤੇਰੀ ਨਾਲ ਖੁਸ਼ ਹੋ ਜੂ ਜੇ ਬੈਠੇ ਕਦੀ ਪਰੇਸ਼ਾਨ ਹੋ ਕੇ। ਕੱਲਾ ਇਹ ਸ਼ਰੀਫ ਨਹੀਂ, ਉਹਨੂੰ ਦੱਸਣਾ ਦਿਲ ਬਦਮਾਸ਼ ਹੈ। ਚੌਵੀ ਘੰਟਿਆਂ ਚੋਂ ਇੱਕ ਵਾਰੀ ਉਹਨੂੰ ਦੱਸੀ ਕਿ ਉਹ ਖਾਸ ਹੈ। ਬਾਹਰ ਨਹੀਂ ਫਿਲਮ ਦਿਖਾਉਣੀ, ਉਹਨੂੰ ਪਿਆਰ ਦਿਖਾਉਣਾ ਹੈ ਅੱਖਾਂ ਵਿੱਚ। ਕੈਂਡਲ ਲਾਈਟ ਡਿਨਰ ਹੋ ਸਕਦਾ ਫੜ ਕੇ ਪਰ ਹੱਥ ਹੱਥਾਂ ਵਿੱਚ। ਇੱਕ ਵਾਰੀ ਉਹਨੂੰ ਇਹ ਵੀ ਕਹਿਣਾ, ਇਹ ਕਿਹਾ ਉਹ ਲੱਖਾਂ ਵਿੱਚ, ਕਿ ਸੂਟ ਪਾਵੇ ਤੇ ਸੋਹਣੀ ਲੱਗਦੀ, ਜੀਨ ਪਾਵੇ ਤੇ ਕਲਾਸ ਹੈ। ਚੌਵੀ ਘੰਟਿਆਂ ਚੋਂ ਇੱਕ ਵਾਰੀ ਉਹਨੂੰ ਦੱਸੀ ਕਿ ਉਹ ਖਾਸ ਹੈ। ਵੀਕਐਂਡ ਤੇ ਆਰਾਮ ਕਰਾਵੀਂ ਬੈਨ ਜੋ ਘਰੇ ਪ੍ਰਾਹੁਣੇ ਨੇ। ਕੱਲਿਆਂ ਬਹਿ ਕੇ ਸੁਣ ਲਈ ਉਹਦੇ ਜੋ ਵੀ ਦਿਲ ਦੇ ਰੋਣੇ ਨੇ। ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਰਿਸ਼ਤੇ ਬਣਦੇ ਸੋਹਣੇ ਨੇ। ਚੱਲ ਹੁਣ ਉੱਠ, ਉਹਨੂੰ ਗਲ ਨਾਲ ਲਾ ਲੈ ਜੇਕਰ ਉਹ ਉਦਾਸ ਹੈ। ਚੌਵੀ ਘੰਟਿਆਂ ਚੋਂ ਇੱਕ ਵਾਰੀ ਉਹਨੂੰ ਦੱਸੀ ਕਿ ਉਹ ਖਾਸ ਹੈ।